ਫੇਸਵਾਸ਼ ਜਿਹੜੇ ਹੈਗੇ, ਅਸੀਂ ਕਹਿੰਦੇ ਆ ਵਿਆਹ ਤੋਂ ਪਹਿਲੇ ਉਹ ਫੇਸ਼ੀਅਲ ਕਰਾਉਣ ਜਾਂਦੇ ਆ।
ਹਾਂਜੀ ਹਾਂਜੀ।
ਪਹਿਲੇ ਇੱਕ ਫੇਸ਼ੀਅਲ ਸੀ, ਫਿਰ ਦੂਜਾ ਆਇਆ, ਤੀਜਾ ਆਇਆ, ਫਿਰ ਗੋਲਡਨ ਆ ਗਿਆ, ਫਿਰ ਪਲੈਟੀਨਮ ਫੇਸ਼ੀਅਲ ਆ ਗਿਆ, ਫਿਰ ਹੁਣ ਕਹਿਣ ਲੱਗੇ ਥ੍ਰੀ ਡੀ ਫੇਸ਼ੀਅਲ ਹੈ, ਇਹ ਪਲਾਸਟਿਕ ਫੇਸ਼ੀਅਲ ਹੈ, ਵੀ ਪਸੀਨੇ ਦਾ ਵੀ ਅਸਰ ਨਹੀਂ ਹੋਏਗਾ।
ਹੂੰ।
ਜਿਹੜੀ ਚੀਜ਼ ਪਸੀਨੇ ਦਾ ਹੀ ਅਸਰ ਨਹੀਂ ਹੋਏਗਾ ਜਿਸ ਕੈਮੀਕਲ ਦੇ ਉੱਤੇ, ਉਹ ਸਕਿਨ ਵਾਸਤੇ ਕਿੰਨਾ ਖਰਾਬ ਹੈ।
ਹੂੰ ਹੂੰ ਹੂੰ।
ਚੰਦਨ ਦੇ ਪਾਊਡਰ ਨੂੰ ਤੁਸੀਂ ਲਗਾਓ, ਲਗਾਉਣ ਨਾਲ ਠੰਡਕ ਆਏਗੀ। ਚੰਦਨ ਠੰਡਾ ਹੁੰਦਾ ਹੈ।
ਠੀਕ ਹੈ। ਠੀਕ ਹੈ।
ਜਿਵੇਂ ਤੁਸੀਂ ਚੰਦਨ ਲਾਓਗੇ, ਤੁਹਾਡੇ ਜਿਹੜੇ ਮੁਹਾਸੇ ਹੁੰਦੇ ਆ, ਕਿੱਲ ਮੁਹਾਸੇ ਜਿਹਨੂੰ ਆਪਾਂ ਕਹਿ ਦਿੰਦੇ ਆ, ਜਾਂ ਜਦੋਂ ਜਵਾਨੀ ਆਉਂਦੀ ਹੈ ਬੱਚਿਆਂ ਨੂੰ, ਤੇਰਾਂ ਸਾਲ ਤੋਂ ਲੈ ਕੇ ਤੇਈ ਸਾਲ ਦੀ ਉਮਰ ਤੱਕ ਮੂੰਹ ਦੇ ਉੱਤੇ ਫੋੜੇ ਆਣੇ ਸ਼ੁਰੂ ਹੋ ਜਾਂਦੇ।
ਜੀ। ਠੀਕ ਹੈ।
ਉਹ ਪਿੱਤ ਹੈ ਨਾ, ਅਸੀਂ ਕਹਿੰਦੇ ਆ ਪਿੱਤ।
ਠੀਕ ਹੈ।
ਪਿੱਤ ਨੂੰ ਠੰਡ ਕੌਣ ਸ਼ਾਂਤ ਕਰੇਗਾ? ਠੰਡੀ ਚੀਜ਼, ਚੰਦਨ ਲਾਓ।
ਅੱਛਾ।
ਦਾਲਚੀਨੀ ਦਾ ਪਾਊਡਰ ਲੈ ਲਓ, ਇਹਦੇ 'ਚ ਮੈਂ ਬੇਸਨ ਨਹੀਂ ਰੱਖਿਆ, ਜਿਵੇਂ ਬੇਸਨ ਲੈ ਲਓ, ਹਲਦੀ ਦਾ ਪਾਊਡਰ ਲੈ ਲਓ, ਚੰਦਨ ਦਾ ਪਾਊਡਰ ਲੈ ਲਓ, ਗੁਲਾਬ ਜਲ ਵਿੱਚ ਮਿਕਸ ਕਰਕੇ ਥੋੜਾ ਥੋੜਾ ਚਿਹਰੇ ਦੇ ਉੱਤੇ ਲੇਪ ਲਾ ਲਓ।
ਠੀਕ ਹੈ। ਠੀਕ ਹੈ। ਠੀਕ ਹੈ। ਠੀਕ ਹੈ। ਹੂੰ ਹੂੰ। ਕੀ ਬਾਤ।
ਉਹਨੂੰ ਫਿਰ ਦਸ ਪੰਦਰਾਂ ਮਿੰਟ ਬਾਅਦ ਉਹਨੂੰ ਧੋ ਲਓ। ਕੇਸਰ ਨੂੰ ਲਾਣਾ ਕਿੱਦਾਂ ਹੈ? ਜਾਂ ਤੇ ਮਲਾਈ ਲੈ ਲਓ ਦੁੱਧ ਦੀ, ਉਹਦੇ 'ਚ ਇੱਕ ਦਾਣਾ ਕੇਸਰ ਦਾ ਰੱਖ ਲਓ।
ਠੀਕ ਹੈ।
ਮੈਂ ਇਹ ਇੱਕ ਦਾਣਾ ਇਹ ਕੇਸਰ ਰੱਖ ਲਿਆ, ਇਹਦੇ 'ਚ ਰੱਖ ਲਓ ਮਲਾਈ।
ਕੀ ਬਾਤ। ਠੀਕ ਹੈ। ਠੀਕ ਹੈ ਜੀ।
ਮਲਾਈ ਰੱਖ ਕੇ ਇਹਨੂੰ ਚੰਗੀ ਤਰ੍ਹਾਂ ਮਸਲ ਲਓ, ਫਿਰ ਉਸ ਮਲਾਈ ਨੂੰ ਪੂਰੇ ਚਿਹਰੇ ਦੇ ਉੱਤੇ ਲਾ ਲਓ।
ਠੀਕ ਹੈ।
ਦੁੱਧ ਨੂੰ ਵੀ ਵਰਤ ਸਕਦੇ ਹੋ, ਮਲਾਈ ਨੂੰ ਵੀ ਵਰਤ ਸਕਦੇ ਹੋ।
ਠੀਕ ਹੈ।
ਇਹਨੂੰ ਜਦੋਂ ਤੁਸੀਂ ਫੇਸ ਕਲੀਨ ਕਰਦੇ ਹੋ, ਇਹਦੇ ਨਾਲ ਇਮੀਡੀਏਟਲੀ ਰਿਜ਼ਲਟ ਦਿੰਦਾ ਹੈ। ਫੇਸ ਕਲੀਨ ਕਰਨ ਤੋਂ ਬਾਅਦ ਤੁਸੀਂ ਤੇਲ ਲਗਾ ਲਓ। ਮੈਂ ਕਹਿੰਦਾ ਪੰਦਰਵੇਂ ਸੋਲ੍ਹਵੇਂ ਦਿਨ ਤੇ ਗੁਆਂਢੀ ਤੁਹਾਡੇ ਘਰ ਆ ਕੇ ਬਾਥਰੂਮ ਚੈੱਕ ਕਰਨ ਲੱਗ ਜਾਣਗੇ, ਕਿਹੜਾ ਸਾਬਣ ਲਾਉਂਦੇ ਹੋ ਤੇ ਕਿਹੜੀ ਕਰੀਮ ਲਾ ਰਹੇ ਹੋ। ਤੁਸੀਂ ਜੋ ਵੀ ਚੀਜ਼ ਫੇਸ ਵਾਸਤੇ ਵਰਤ ਰਹੇ ਹੋ, ਮੇਰਾ ਫਿਰ ਇੱਕ ਹੀ ਸਬਮਿਸ਼ਨ ਹੈ, ਦੁਬਾਰਾ ਮੈਂ ਦੱਸਣ ਲੱਗਾ, ਉਹ ਚੀਜ਼ ਵਰਤੋ ਜਿਹੜੀ ਖਾ ਸਕਦੇ ਹੋ, ਅਦਰਵਾਈਜ਼ ਕੋਈ ਵੀ ਚੀਜ਼ ਵਰਤਣ ਦੀ ਲੋੜ ਨਹੀਂ ਹੈ।
ਹੂੰ। ਕੀ ਬਾਤ।
ਸਾਡੀ ਬੋਡੀ ਦਾ ਸਭ ਤੋਂ ਵੱਡਾ ਆਰਗਨ ਹੈ ਸਕਿਨ।
ਓਕੇ।
ਇਹ ਵੀ ਸਾਹ ਲੈਂਦਾ ਹੈ। ਅੱਜ ਕੱਲ ਕੀ ਹੋ ਗਿਆ, ਪੁਰਾਣੇ ਟਾਈਮ ਵਿੱਚ ਕਹਿੰਦੇ ਸੀ ਉਹ ਚੀਜ਼ ਲਾਓ ਜਿਹੜੀ ਤੁਸੀਂ ਖਾ ਸਕਦੇ ਹੋ।
ਠੀਕ ਹੈ।
ਅੱਜ ਕੱਲ ਉਹ ਚੀਜ਼ਾਂ ਲਾਉਣ ਲੱਗ ਗਏ ਆ ਜਿਹੜੀ ਅਸੀਂ ਖਾ ਨਹੀਂ ਸਕਦੇ।
ਠੀਕ ਹੈ।
ਕੋਈ ਦੇਖ ਲਓ, ਫੇਸ਼ੀਅਲ ਹੈ, ਕਰੀਮਸ ਹੈ, ਸ਼ੈਂਪੂਜ਼ ਹੈ, ਕੀ ਉਹਨਾਂ 'ਚ ਉਹ ਚੀਜ਼ਾਂ ਪਈਆਂ ਜਿਹੜੀ ਚੀਜ਼ ਤੁਸੀਂ ਖਾ ਸਕਦੇ ਹੋ?
ਹੂੰ।
ਇਹੀ ਮੁੱਦਾ ਹੈ, ਇਹੀ ਕਾਰਨ ਹੈ ਜਲਦੀ ਉਮਰ ਤੋਂ ਜਲਦੀ ਸਕਿਨ ਮੁਰਝਾ ਜਾਂਦੀ ਹੈ, ਛਾਈਆਂ ਪੈ ਜਾਂਦੀਆਂ।
ਓਏ ਹੋਏ, ਓਕੇ।
ਫੇਸਵਾਸ਼ ਜਿਹੜੇ ਹੈਗੇ, ਅਸੀਂ ਕਹਿੰਦੇ ਆ ਵਿਆਹ ਤੋਂ ਪਹਿਲੇ ਉਹ ਫੇਸ਼ੀਅਲ ਕਰਾਉਣ ਜਾਂਦੇ ਆ।
ਹਾਂਜੀ ਹਾਂਜੀ।
ਪਹਿਲੇ ਇੱਕ ਫੇਸ਼ੀਅਲ ਸੀ, ਫਿਰ ਦੂਜਾ ਆਇਆ, ਤੀਜਾ ਆਇਆ, ਫਿਰ ਗੋਲਡਨ ਆ ਗਿਆ, ਫਿਰ ਪਲੈਟੀਨਮ ਫੇਸ਼ੀਅਲ ਆ ਗਿਆ, ਫਿਰ ਹੁਣ ਕਹਿਣ ਲੱਗੇ ਥ੍ਰੀ ਡੀ ਫੇਸ਼ੀਅਲ ਹੈ, ਇਹ ਪਲਾਸਟਿਕ ਫੇਸ਼ੀਅਲ ਹੈ, ਵੀ ਪਸੀਨੇ ਦਾ ਵੀ ਅਸਰ ਨਹੀਂ ਹੋਏਗਾ।
ਹੂੰ।
ਜਿਹੜੀ ਚੀਜ਼ ਪਸੀਨੇ ਦਾ ਹੀ ਅਸਰ ਨਹੀਂ ਹੋਏਗਾ ਜਿਸ ਕੈਮੀਕਲ ਦੇ ਉੱਤੇ, ਉਹ ਸਕਿਨ ਵਾਸਤੇ ਕਿੰਨਾ ਖਰਾਬ ਹੈ।
ਹੂੰ ਹੂੰ ਹੂੰ। ਓਕੇ।
ਉਹ ਸਕਿਨ ਦੇ ਸਾਰੇ ਜਿਹੜੇ ਸਾਡੇ ਪੋਰ ਹੈ, ਰੂਏ ਹੈ, ਉਹਨਾਂ ਨੂੰ ਕਰ ਦਿੰਦਾ ਬੰਦ। ਪੰਜ ਚਾਰ ਵਾਰੀ ਤੁਸੀਂ ਉਸ ਚੰਗਾ ਫੇਸ਼ੀਅਲ ਕਰਾ ਲਓ, ਉਸ ਤੋਂ ਬਾਅਦ ਤੁਹਾਡੀ ਚਿਹਰੇ ਦੀ ਸਕਿਨ ਲਟਕ ਜੇਗੀ, ਝੁਰੜੀਆਂ ਪੈ ਜਾਣਗੀਆਂ, ਕਿਸੇ ਵੀ ਚੀਜ਼ ਨਾਲ ਉਹ ਠੀਕ ਨਹੀਂ ਕਰ ਸਕਦੇ ਫਿਰ ਤੁਸੀਂ, ਤੁਹਾਨੂੰ ਫਿਰ ਆਯੁਰਵੇਦ ਵਾਲੇ ਪਾਸੇ ਆਉਣਾ ਪੈਂਦਾ।
ਹੂੰ। ਹੂੰ। ਓਕੇ,
ਤੇ ਅਸੀਂ ਆਯੁਰਵੇਦ ਵਿੱਚ ਕਹਿੰਦੇ ਹਾਂ ਉਹ ਚੀਜ਼ ਸਕਿਨ ਦੇ ਉੱਤੇ ਲਗਾਓ, ਚਿਹਰੇ ਦੇ ਉੱਤੇ ਲਾਓ, ਨੈਚੁਰਲ ਚੀਜ਼ ਜਿਹੜੀ ਤੁਸੀਂ ਖਾ ਸਕੋ।
ਠੀਕ ਹੈ।
ਇਹ ਚੰਦਨ ਹੈ, ਇਹ ਚੰਦਨ ਦੀ ਲੱਕੜ ਹੈ, ਚੰਦਨ ਤੁਸੀਂ ਖਾ ਸਕਦੇ ਹੋ।
ਅੱਛਾ,
ਚੰਦਨ ਦਾ ਕੀ ਰੋਲ ਹੈ? ਚਲੋ ਆਪਾਂ ਚੰਦਨ ਤੇ ਇਕੱਲੀ ਗੱਲ ਕਰ ਲੈਂਦੇ ਹਾਂ, ਆਪਾਂ ਗੱਲ ਤੇ ਫੇਸ ਦੀ ਕਰ ਰਹੇ ਸੀ।
ਠੀਕ ਹੈ,
ਚੰਦਨ ਦੇ ਪਾਊਡਰ ਨੂੰ ਤੁਸੀਂ ਲਗਾਓ, ਲਗਾਉਣ ਨਾਲ ਠੰਡਕ ਆਏਗੀ, ਚੰਦਨ ਠੰਡਾ ਹੁੰਦਾ।
ਠੀਕ ਹੈ, ਠੀਕ ਹੈ
ਜਿਵੇਂ ਤੁਸੀਂ ਚੰਦਨ ਲਾਓਗੇ, ਤੁਹਾਡੇ ਜਿਹੜੇ ਮੁਹਾਸੇ ਹੁੰਦੇ ਆ, ਕਿੱਲ ਮੁਹਾਸੇ ਜਿਹਨੂੰ ਆਪਾਂ ਕਹਿ ਦਿੰਦੇ ਆ, ਜਾਂ ਜਦੋਂ ਜਵਾਨੀ ਆਉਂਦੀ ਹੈ ਬੱਚਿਆਂ ਨੂੰ ਤੇਰਾਂ ਸਾਲ ਤੋਂ ਲੈ ਕੇ ਤੇਈ ਸਾਲ ਦੀ ਉਮਰ ਤੱਕ ਮੂੰਹ ਦੇ ਉੱਤੇ ਫੋੜੇ ਆਣੇ ਸ਼ੁਰੂ ਹੋ ਜਾਂਦੇ।
ਜੀ, ਠੀਕ ਹੈ,
ਉਹ ਪਿੱਤ ਹੈ ਨਾ, ਅਸੀਂ ਕਹਿੰਦੇ ਆ ਪਿੱਤ, ਪਿੱਤ ਨੂੰ ਠੰਡ ਕੌਣ ਸ਼ਾਂਤ ਕਰੇਗਾ?
ਠੀਕ ਹੈ।
ਠੰਡੀ ਚੀਜ਼, ਚੰਦਨ ਲਾਓ, ਇਹਦਾ ਬਣਾ ਲਓ ਪਾਊਡਰ ਜਾਂ ਇਹਨੂੰ ਘਿਸ ਲਓ ਪੱਥਰ ਦੇ ਉੱਤੇ, ਪਾਣੀ ਪਾਓ, ਗੁਲਾਬ ਜਲ ਪਾਓ, ਪਾਣੀ ਦੀ ਜਗ੍ਹਾ ਵੀ ਮੈਂ ਕਹਿੰਦਾ ਗੁਲਾਬ ਜਲ ਪਾਓ, ਥੋੜਾ ਜਿਹਾ ਪਾਣੀ ਲਓ, ਦਸ ਐਮ ਐਲ ਪਾਣੀ ਲੈ ਲਓ, ਚਾਰ ਪੱਤੀਆਂ ਗੁਲਾਬ ਦੀ ਰੱਖ ਲਓ, ਗੁਲਾਬ ਦੀ ਪੱਤੀ ਨੂੰ ਇਹਦੇ ਨਾਲ ਰਗੜੋ
ਅੱਛਾ, ਇਹ ਲੱਕੜ ਦਾ ਟੋਟਾ। ਅੱਛਾ, ਹੂੰ, ਠੀਕ ਹੈ, ਠੀਕ ਹੈ, ਚੰਦਨ ਨਾਲ,
ਚੰਦਨ ਨਾਲ, ਗੁਲਾਬ ਅਰਕ ਬਣ ਗਿਆ, ਨਾਲੇ ਚੰਦਨ ਆ ਗਿਆ, ਉਹਨੂੰ ਫੇਸ ਦੇ ਉੱਤੇ ਲਾਓ, ਸਕੀਲ ਮੁਹਾਸੇ ਦੇ ਉੱਤੇ।
ਠੀਕ ਹੈ, ਕਿਆ ਬਾਤ,
ਹੁਣ ਅਗਲੀ ਚੀਜ਼ ਚੰਦਨ ਦੀ, ਹੁਣ ਤੁਸੀਂ ਗੱਲ ਚੰਦਨ ਦੀ ਛੇੜ ਲਈ।
ਹੂੰ ਜੀ,
ਮਾਈਗ੍ਰੇਨ ਹੈ ਕਿਸੇ ਨੂੰ, ਚੰਦਨ ਨੂੰ ਘਿਸ ਕੇ ਮੱਥੇ ਦੇ ਉੱਤੇ ਲਾ ਲਓ, ਮਾਈਗ੍ਰੇਨ ਠੀਕ ਹੋ ਜਾਏਗਾ। ਇਹ ਉਹ ਚੀਜ਼ਾਂ ਹੈ, ਇਹਨੂੰ ਤੁਸੀਂ ਖਾ ਸਕਦੇ ਹੋ।
ਕਿਆ ਬਾਤ,
ਖਾਣ ਦਾ ਕੀ ਫਾਇਦਾ ਹੁਣ ਦੇਖੋ, ਚੰਦਨ ਦੀ ਲੱਕੜ ਨੂੰ ਇੱਕ ਗਲਾਸ ਪਾਣੀ 'ਚ ਭਿਗੋ ਕੇ ਰੱਖ ਦਿਓ, ਕੰਚ ਦਾ ਗਲਾਸ ਲੈ ਲਓ, ਇਹ ਲੱਕੜ ਨੂੰ ਉਹਦੇ 'ਚ ਪਾ ਕੇ ਛੱਡ ਦਿਓ, ਸਵੇਰੇ ਇਸ ਪਾਣੀ ਨੂੰ ਪੀ ਲਓ।
ਹੂੰ, ਠੀਕ ਹੈ
ਜਿਹਨੂੰ ਕਹਿੰਦਾ ਮੈਨੂੰ ਗਰਮੀ ਲੱਗਦੀ ਹੈ ਜੀ, ਮੇਰੇ ਤੇ ਮੁੜਕਾ ਹੀ ਬਹੁਤ ਆਉਂਦਾ ਹੈ, ਮੇਰੇ ਪਸੀਨਾ ਤੇ ਚੋ ਜਾਂਦਾ ਜੀ ਮੈਂ, ਉਹਨੂੰ ਸ਼ਾਂਤ ਕਰਦਾ।
ਜੀ, ਜੀ, ਹੂੰ, ਕਿਆ ਬਾਤ,
ਐਸਿਡਿਟੀ ਹੁੰਦੀ ਹੋਵੇ ਚੰਦਨ ਦੇਣ ਲੱਗ ਜਾਓ, ਠੰਡ ਬਿਠਾਏਗਾ।
ਕਿਆ ਬਾਤ,
ਕੱਲਾ ਚੰਦਨ ਹੈ, ਇਹਦੀ ਵਰਤੋਂ ਅਗਰ ਆਪਾਂ ਠੀਕ ਕਰੀਏ ਇਹ ਸਾਰੀ ਚੀਜ਼ਾਂ ਨੂੰ ਸੈੱਟ ਕਰ ਦਿੰਦਾ ਹੈ।
ਹੂੰ ਹੂੰ,
ਹੁਣ ਆਪਾਂ ਗੱਲ ਕਰਨੀ ਹੈ ਚਿਹਰੇ ਦਾ ਨੂਰ ਕਿੱਦਾਂ ਵਧਾਉਣਾ ਹੈ।
ਠੀਕ ਹੈ,
ਛਾਈਆਂ, ਕਿਲ ਮੁਹਾਸੇ ਹੈ, ਇਹ ਇਹਨਾਂ ਵਿੱਚ ਆਪਾਂ ਯੂਜ਼ ਉਹ ਚੀਜ਼ ਕਰਨੀ ਹੈ ਜਿਹੜੀ ਆਪਾਂ ਖਾ ਸਕੀਏ।
ਠੀਕ ਹੈ।
ਮੁਲੱਠੀ ਹੈ, ਤੁਸੀਂ ਇਹ ਲੈ ਚੁੱਕੇ, ਇਹ ਮੁਲੱਠੀ ਦੀ ਲੱਕੜ ਹੈ, ਮੁਲੱਠੀ ਤੁਸੀਂ ਖਾ ਸਕਦੇ ਹੋ, ਸਭ ਤੋਂ ਵਧੀਆ ਹੁੰਦਾ ਮੁਲੱਠੀ ਸਕਿਨ ਵਾਸਤੇ, ਇਹ ਹੀ ਖਾਓ, ਇਹ ਹੀ ਲਾਓ।
ਅੱਛਾ, ਇਹ ਮੁਲੱਠੀ ਦੀ ਲੱਕੜ, ਓਕੇ, ਬਿਲਕੁਲ ਖਾ ਸਕਦੇ ਹਾਂ। ਠੀਕ ਹੈ, ਠੀਕ ਹੈ,
ਦਾਲਚੀਨੀ ਹੈ, ਖਾ ਸਕਦੇ ਹੋ, ਇਹ ਲਾਓ ਫਿਰ, ਜੇ ਖਾ ਜੇ ਖਾ ਸਕਦੇ ਹੋ ਤੇ ਲਾਓ।
ਖਾ ਸਕਦੇ ਹਾਂ ਜੀ। ਠੀਕ ਹੈ,
ਹੁਣ ਅਗਲੀ ਚੀਜ਼ ਲੈ ਲੈਂਦੇ ਆਪਾਂ, ਕੇਸਰ ਹੈ, ਖਾ ਸਕਦੇ ਹੋ, ਇੱਕ ਇਹ ਖਾ ਸਕਦੇ ਆ, ਇਹ ਇੱਕ ਦਾਣਾ ਕੇਸਰ ਦਾ ਜੇ ਤੁਸੀਂ ਲੈ ਲਿਆ ਤੇ ਪੂਰੇ ਫੇਸ ਦੇ ਉੱਤੇ ਲਾ ਲਿਆ, ਤੀਹ ਦਿਨ ਲਗਾਤਾਰ ਕੇਸਰ ਲਾਣਾ ਸ਼ੁਰੂ ਕਰ ਦਿਓ ਫੇਸ ਦੇ ਉੱਤੇ, ਚਮਕ ਆ ਜਾਏਗੀ, ਐ ਨੂਰ ਆ ਜਾਏਗਾ ਬਿਲਕੁਲ।
ਠੀਕ ਹੈ ਜੀ, ਖਾ ਸਕਦੇ ਹਾਂ ਜੀ, ਬੜੇ ਸ਼ੌਕ ਨਾਲ ਖਾ ਸਕਦੇ ਹਾਂ ਜੀ। ਕਿਆ ਬਾਤ ਹੈ, ਕੇਸਰ ਵਾਂਗੂ। ਠੀਕ ਹੈ ਜੀ,
ਬਦਾਮ ਖਾ ਸਕਦੇ ਹੋ, ਲਾਓ ਫਿਰ, ਲਾ ਲਾ ਕਿਉਂ ਨਹੀਂ ਰਹੇ, ਖਾ ਖਾ ਕਿਉਂ ਬਦਾਮ ਲਾ ਸਕਦੇ ਹੋ, ਬਦਾਮ ਦਾ ਤੇਲ ਕੱਢੋ ਨਾ, ਬਦਾਮ ਦਾ ਤੇਲ ਕੱਢ ਕੇ ਲਾਓ।
ਠੀਕ ਹੈ ਜੀ, ਖਾ ਸਕਦੇ ਨਹੀਂ। ਬਦਾਮ ਕਿਵੇਂ ਲਾ ਸਕਦੇ? ਅਸੀਂ ਤਾਂ ਖਾਂਦੇ ਹਾਂ ਜੀ।
ਜੇ ਇਹ ਚੀਜ਼ਾਂ ਦਾ ਤੁਹਾਨੂੰ ਨਹੀਂ ਸਮਝ ਆਉਂਦੀ ਕਿੱਦਾਂ ਵਰਤੋਂ ਕਰਨੀ ਹੈ, ਅਸੀਂ ਬੈਠੇ ਹਾਂ, ਫਿਰ ਅਸੀਂ ਉਹਨਾਂ ਵਾਸਤੇ ਇਹ ਚੀਜ਼ਾਂ ਬਣਾਤੀਆਂ ਆਯੁਰਵੈਦਿਕ, ਜਿਹੜੀ ਇਹ ਸਾਰਾ ਕੁਝ ਰੈਡੀਮੇਡ ਹੈ, ਇਹਦੇ ਬਾਰੇ ਵੀ ਮੈਂ ਦੱਸਾਂਗਾ।
ਓਕੇ, ਠੀਕ ਹੈ,
ਇਹ ਬਦਾਮ ਹੈ, ਇਹਨੂੰ ਤੁਸੀਂ ਖਾਓ ਤੇ ਲਗਾਓ।
ਅੱਛਾ,
ਮੁਨੱਕਾ ਕਹਿੰਦੇ ਆਪਾਂ, ਇਹ ਦੇਖੋ ਮੁਨੱਕਾ, ਬਦਾਮ ਦੇਖਣ 'ਚ ਬਦਾਮ ਹੈ, ਉਹਦੇ 'ਚ ਤੇਲ ਹੈ ਨਹੀਂ।
ਠੀਕ ਹੈ ਜੀ। ਅੱਛਾ
ਤੁਸੀਂ ਬਦਾਮ ਹੈ ਵਰਤੋਂ ਕਰਨੀ ਹੈ ਜਿਹਦੇ 'ਚ ਤੇਲ ਹੁੰਦਾ ਹੈ।
ਅੱਛਾ, ਕਸ਼ਮੀਰੀ, ਇਹ ਛੋਟੇ ਬਦਾਮ ਕਸ਼ਮੀਰੀ।
ਇਹ ਇਹ ਛੋਟਾ ਬਦਾਮ ਕਸ਼ਮੀਰੀ ਕਹਿ ਲਓ, ਕੜੂ ਕਹਿ ਲਓ, ਇਹਨੂੰ ਵਰਤੋਂ ਕਰੋ, ਇਹਦੇ 'ਚ ਤੇਲ ਹੈ।
ਠੀਕ ਹੈ,
ਐਲੋਵੀਰਾ ਜਿਹੜਾ ਜਿਹੜਾ ਖਾਂਦਾ ਘਰੇ ਲਾ ਲਈ ਸਭ ਨੇ।
ਠੀਕ ਹੈ ਜੀ। ਹੂੰ ਹੂੰ
ਦੇਖੋ ਐਲੋਵੀਰਾ ਜਿਹੜਾ ਪ੍ਰਜਾਤੀ ਹੈ ਹਰ ਚ, ਜਿਵੇਂ ਆਪਾਂ ਕਹਿੰਦੇ ਆ ਹਲਦੀ ਹੈ, ਪੰਜ ਤਰ੍ਹਾਂ ਦੀ ਹਲਦੀ ਹੈ, ਤੁਲਸੀ ਹੈ, ਪੰਜ ਤਰ੍ਹਾਂ ਦੀ ਤੁਲਸੀ ਹੈ, ਐਵੇਂ ਹੀ ਐਲੋਵੀਰਾ ਹੈ।
ਠੀਕ ਠੀਕ ਹੈ, ਠੀਕ।
ਚਾਰ ਸੌ ਵੀਹ ਤਰ੍ਹਾਂ ਦੀ ਐਲੋਵੀਰਾ ਇੱਕ ਹੈ। ਹੋਰ ਇਹਦੀ ਪ੍ਰਜਾਤੀਆਂ ਥੋੜੀ ਜਿਹੀ ਦੇ ਨਾਲ ਦੀ ਫੈਮਿਲੀ ਲੈ ਲਈਏ ਤੇ ਪੰਜ ਸੌ ਕੁਛ ਤਰ੍ਹਾਂ ਦੀ ਹੈ। ਉਹਦੇ ਚ ਐਲੋਵੀਰਾ ਐਲੋਵੀਰਾ ਦੀ ਗੱਲ ਕਰ ਰਹੇ ਹਾਂ, ਚਾਰ ਸੌ ਵੀਹ, ਹਾਂ, ਪੂਰੇ ਵਰਲਡ ਵਿੱਚ ਚਾਰ ਸੌ ਵੀਹ ਤੋਂ ਵੱਧ ਤਰ੍ਹਾਂ ਦੀ ਐਲੋਵੀਰਾ ਮਿਲ ਜੇਗੀ ਤੁਹਾਨੂੰ।
ਸਰ, ਐਲੋਵੀਰਾ ਦੀ? ਅੱਛਾ,
ਕੋਈ ਲੰਬੀ ਹੈ, ਕੋਈ ਦੇਸੀ ਹੀ ਖਾਣ ਵਾਲੀ ਹੈ, ਬਾਕੀ ਖਾ ਵੀ ਨਹੀਂ ਸਕਦੇ, ਇਹੀ ਖਾਣੀ ਹੈ।
ਓਕੇ
ਇਹ ਸਭ ਤੋਂ ਵਧੀਆ ਐਲੋਵੀਰਾ ਰਾਜਸਥਾਨ ਦੇ ਏਰੀਏ 'ਚ ਉਗਦੀ ਹੈ, ਇਹ ਉੱਥੇ ਦੀ ਹੈ।
ਓਕੇ,
ਇਹਨੂੰ ਖਾਓ, ਇਹਨੂੰ ਲਾਓ।
ਠੀਕ ਹੈ,
ਹੁਣ ਅਗਲੀ ਤੇ ਆ ਜਾਓ, ਹਲਦੀ।
ਠੀਕ ਹੈ।
ਹਲਦੀ ਸਕਿਨ ਵਾਸਤੇ ਜਿਹੜੀ ਵਧੀਆ ਹੈ ਉਹ ਹੈ ਅੰਬਾ ਹਲਦੀ।
ਹੂੰ ਇਹ ਹਲਦੀ ਹੈ ਜੀ?
ਇਹ ਹਲਦੀ ਹੈ, ਇਹ ਅੰਬ ਨਾ ਨਾ ਇਹ ਅੰਬਾ ਹਲਦੀ ਹੈ।
ਮੈਨੂੰ ਲੱਗਿਆ ਕਿਤੇ ਕੋਈ ਲੱਕੜ ਲੈ ਕੇ ਰੱਖੀ ਹੈ ਜੀ।
ਇਹ ਅੰਬਾ ਹਲਦੀ ਖਾਓ, ਅੰਬਾ ਹਲਦੀ ਲਾਓ।
ਅੱਛਾ,
ਜੇ ਇਹ ਨਹੀਂ ਅਵੇਲੇਬਲ ਫਿਰ ਇਹਦੀ ਵਰਤੋਂ ਕਰੋ।
ਹੂੰ
ਇਹ ਆਪਣੀ ਦੇਸੀ ਹਲਦੀ ਹੈ, ਬੈਟਰ ਹੈ ਅੰਬਾ ਹਲਦੀ ਲਈਏ।
ਠੀਕ ਹੈ, ਠੀਕ ਹੈ,
ਹੁਣ ਇਹਨਾਂ ਦੀ ਵਰਤੋਂ ਕਿੱਦਾਂ ਕਰਨੀ ਹੈ?
ਠੀਕ ਹੈ,
ਹੁਣ ਇਹਦੀ ਵਰਤੋਂ ਕਰਨੀ ਹੈ, ਲਗਾਣੀ ਹੈ। ਦਾਲਚੀਨੀ ਦਾ ਪਾਊਡਰ ਲੈ ਲਓ, ਇਹਦੇ 'ਚ ਮੈਂ ਬੇਸਨ ਨਹੀਂ ਰੱਖਿਆ, ਜਿਵੇਂ ਬੇਸਨ ਲੈ ਲਓ, ਹਲਦੀ ਦਾ ਪਾਊਡਰ ਲੈ ਲਓ, ਚੰਦਨ ਦਾ ਪਾਊਡਰ ਲੈ ਲਓ, ਗੁਲਾਬ ਜਲ ਵਿੱਚ ਮਿਕਸ ਕਰਕੇ ਥੋੜਾ ਥੋੜਾ ਚਿਹਰੇ ਦੇ ਉੱਤੇ ਲੇਪ ਲਾ ਲਓ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਹੂੰ ਕੀ ਬਾਤ,
ਉਹਨੂੰ ਫਿਰ ਦਸ ਪੰਦਰਾਂ ਮਿੰਟ ਬਾਅਦ ਉਹਨੂੰ ਧੋ ਲਓ। ਪੰਦਰਾਂ ਦਿਨ ਨੁਸਖਾ ਅਪਣਾ ਲਓ ਤੁਸੀਂ, ਗੁਲਾਬ ਦੇ ਫੁੱਲ ਵਰਗਾ ਚਿਹਰਾ ਹੋ ਜਾਏਗਾ ਤੁਹਾਡਾ।
ਕੀ ਬਾਤ ਹੈ।
ਕੋਈ ਛਾਈਆਂ ਨਹੀਂ, ਕੋਈ ਝੁਰੀਆਂ ਨਹੀਂ, ਕੁਛ ਨਹੀਂ।
ਅੱਛਾ,
ਹੁਣ ਚਮਕ ਲਿਆਣੀ ਹੈ ਚਿਹਰੇ ਦੇ ਉੱਤੇ, ਚਮਕ ਲਿਆਣੀ ਹੈ ਕੇਸਰ,
ਠੀਕ ਹੈ, ਠੀਕ ਹੈ,
ਹਲਦੀ, ਚਮਕ ਲਿਆਣਾ।
ਹੂੰ ਠੀਕ ਹੈ, ਲਾਣੇ ਜੀ।
ਬਟਨਾ ਲਾਉਂਦੇ ਆ ਵਿਆਹ ਤੋਂ ਪਹਿਲੇ, ਬਟਨਾ ਕੀ ਕਰਦਾ? ਚਮਕ ਲਿਆਂਦਾ, ਗਲੋ ਲਿਆਂਦਾ, ਨੂਰ ਲਿਆਂਦਾ ਚਿਹਰੇ ਦੇ ਉੱਤੇ।
ਠੀਕ, ਠੀਕ ਹੈ,
ਤੁਸੀਂ ਬਟਨੇ 'ਚ ਕੀ ਪਾਉਂਦੇ ਆਪਾਂ? ਹਲਦੀ, ਦਹੀਂ, ਹਲਦੀ, ਦਹੀਂ, ਮੁਲਤਾਨੀ ਮਿੱਟੀ, ਬੇਸਨ, ਚਾਰੋਂ ਚੀਜ਼ਾਂ ਦੀ ਵਰਤੋਂ ਕਰਨ ਲੱਗ ਜਾਓ, ਚਿਹਰਾ ਖਿਲ ਕੇ ਨਿਖਾਰ ਦੇ ਦੇਗਾ।
ਠੀਕ ਹੈ ਜੀ, ਠੀਕ ਹੈ,
ਇਹਦਾ ਸਭ ਤੋਂ ਸੌਖਾ ਤਰੀਕਾ ਜਿਵੇਂ ਚੰਦਨ ਹੈ, ਚੰਦਨ ਦਾ ਪਾਊਡਰ ਲੈਣਾ ਹੈ ਤੁਸੀਂ ਇੱਕ ਗ੍ਰਾਮ, ਨੁਸਖਾ ਤੁਸੀਂ ਸੇਵ ਕਰ ਲਓ, ਤੁਹਾਡੇ ਕੰਮ ਆਏਗਾ। ਇੱਕ ਗ੍ਰਾਮ ਚੰਦਨ ਦਾ ਪਾਊਡਰ, ਇੱਕ ਗ੍ਰਾਮ ਹੋ ਗਿਆ, ਇੱਕ ਚੌਥਾਈ ਚਮਚ ਤੋਂ ਵੀ ਘੱਟ ਪਾਊਡਰ ਲੈ ਲਓ।
ਠੀਕ ਹੈ ਜੀ,
ਪੰਜ ਸੱਤ ਗ੍ਰਾਮ ਬੇਸਨ ਪਾ ਲਓ ਉਹਦੇ 'ਚ, ਪੰਜ ਇੱਕ ਗ੍ਰਾਮ ਉਹਦੇ 'ਚ ਦਾਲਚੀਨੀ ਦਾ ਪਾਊਡਰ ਪਾ ਲਓ, ਪੰਜ ਸੱਤ ਗ੍ਰਾਮ ਉਹਦੇ 'ਚ ਮੁਲੱਠੀ ਦਾ ਉਹਦਾ ਆਪਣਾ ਮੁਲਤਾਨੀ ਮਿੱਟੀ ਪਾ ਲਓ।
ਠੀਕ ਹੈ ਜੀ, ਠੀਕ ਹੈ, ਠੀਕ ਹੈ,
ਉਹਨੂੰ ਗੁਲਾਬ ਜਲ ਪਾ ਕੇ ਉਹਨੂੰ ਪੇਸਟ ਬਣਾ ਲਓ। ਉਸ ਪੇਸਟ ਨੂੰ ਉਸ ਜਗ੍ਹਾ ਤੇ ਲਾ ਲਓ ਜਿੱਥੇ ਜਿੱਥੇ ਤੁਹਾਡੇ ਛਾਈਆਂ ਜਾਂ ਕੀਲ ਮੁਹਾਸੇ ਹੈ, ਉਹਦੇ ਤੇ ਲਾ ਕੇ ਛੱਡ ਦਿਓ।
ਠੀਕ ਹੈ,
ਪੰਦਰਾਂ ਮਿੰਟ ਛੱਡ ਦਿਓ ਇਹਨੂੰ। ਉਸ ਤੋਂ ਬਾਅਦ ਇਹਨੂੰ ਨੋਰਮਲ ਪਾਣੀ ਦੇ ਨਾਲ ਧੋਣਾ ਹੈ, ਨਾ ਗਰਮ ਨਾਲ ਨਾ ਠੰਡੇ ਨਾਲ, ਨੋਰਮਲ ਪਾਣੀ ਦੇ ਨਾਲ ਮੂੰਹ ਨੂੰ ਧੋ ਲਓ।
ਹੂੰ ਹੂੰ ਠੀਕ ਹੈ,
ਧੋਣ ਤੋਂ ਬਾਅਦ ਉਹਦੇ 'ਚ ਕੇਸਰ ਲਗਾ ਲਓ। ਕੇਸਰ ਨੂੰ ਲਾਣਾ ਕਿੱਦਾਂ, ਜਾਂ ਤੇ ਮਲਾਈ ਲੈ ਲਓ ਦੁੱਧ ਦੀ, ਉਹਦੇ 'ਚ ਇੱਕ ਦਾਣਾ ਕੇਸਰ ਦਾ ਰੱਖ ਲਓ।
ਠੀਕ ਹੈ।
ਮੈਂ ਇਹ ਇੱਕ ਦਾਣਾ ਕੇਸਰ ਰੱਖ ਲਿਆ, ਇਹਦੇ 'ਚ ਰੱਖ ਲਓ ਮਲਾਈ,
ਕੀ ਬਾਤ, ਠੀਕ ਹੈ ਜੀ, ਠੀਕ ਹੈ ਜੀ।
ਮਲਾਈ ਰੱਖ ਕੇ ਇਹਨੂੰ ਚੰਗੀ ਤਰ੍ਹਾਂ ਮਸਲ ਲਓ, ਫਿਰ ਉਸ ਮਲਾਈ ਨੂੰ ਪੂਰੇ ਚਿਹਰੇ ਦੇ ਉੱਤੇ ਲਾ ਲਓ।
ਠੀਕ ਹੈ।
ਦੁੱਧ ਨੂੰ ਵੀ ਵਰਤ ਸਕਦੇ ਹੋ, ਮਲਾਈ ਨੂੰ ਵੀ ਵਰਤ ਸਕਦੇ ਹੋ।
ਠੀਕ ਹੈ।
ਐ ਲਾਉਣ ਲੱਗ ਜਾਓ, ਤੁਹਾਡਾ ਚਿਹਰਾ ਨਿਖਰ ਜਾਏਗਾ, ਬਿਲਕੁਲ ਐਵੇਂ ਹੋ ਜਾਏਗਾ ਜਿਵੇਂ ਤੁਹਾਡੀ ਉਮਰ ਅਠਾਰਾਂ ਸਾਲ ਹੈ।
ਕੀ ਬਾਤ, ਕੀ ਬਾਤ।
ਦੇਖੋ, ਸਕਿਨ ਜਿਹੜੀ ਹੈ ਉਹਦੇ ਚ ਕੋਲੇਜਨ ਹੈ।
ਠੀਕ ਹੈ।
ਕੋਲੇਜਨ ਸਕਿਨ ਨੂੰ ਟਾਈਟ ਕਰਦਾ ਹੈ, ਲਚੀਲਾਪਨ ਲਿਆਉਂਦਾ ਹੈ। ਜਿਵੇਂ ਮੇਰੀ ਸਕਿਨ ਹੈ, ਲਚੀਲਾਪਨ ਹੈ।
ਠੀਕ ਹੈ। ਹਾਂਜੀ।
ਕੋਲੇਜਨ ਵੱਧ ਤੋਂ ਵੱਧ ਹੋਣਾ ਚਾਹੀਦਾ।
ਹੂੰ
ਕੋਲੇਜਨ ਨੂੰ ਵਧਾਏਗਾ ਕੌਣ? ਬੋਡੀ ਵਧਾਏਗੀ, ਨੈਚੁਰਲ ਤਰੀਕਾ ਹੈ।
ਜੀ।
ਜੇ ਤੁਸੀਂ ਲੋਕੀ ਕੋਲੇਜਨ ਦੇ ਕੈਪਸੂਲ ਖਾਣ ਲੱਗ ਜਾਂਦੇ, ਉਹਦਾ ਹਾਰਮਫੁਲ ਇਫੈਕਟ ਹੈ। ਸਭ ਤੋਂ ਪਹਿਲੇ ਤਾਂ ਤੁਸੀਂ ਕੋਲੇਜਨ ਵਧਾਉਣਾ ਹੈ। ਕੋਲੇਜਨ ਦੋ ਐਸੀ ਆਯੁਰਵੈਦਿਕ ਚੀਜ਼ਾਂ ਜਿਹੜੀ ਕੋਲੇਜਨ ਵਧਾਉਂਦੀ ਹੈ, ਤੁਹਾਨੂੰ ਦੱਸ ਦਿੰਦੇ ਹਾਂ, ਸੇਵ ਕਰ ਲਓ।
ਕਿਹੜੀਆਂ ਕਿਹੜੀਆਂ ਜੀ?
ਪਹਿਲਾ ਨਿੰਬੂ,
ਠੀਕ ਹੈ।
ਨਿੰਬੂ ਦਾ ਪਾਣੀ ਪੀਣ ਲੱਗ ਜਾਓ ਰੋਜ਼।
ਠੀਕ ਹੈ।
ਦੂਜੀ ਚੀਜ਼ ਹੈ ਆਂਵਲਾ, ਰੋਜ਼ ਆਂਵਲਾ ਖਾਣ ਲੱਗ ਜਾਓ।
ਠੀਕ ਹੈ।
ਜਿਹੜੇ ਬੰਦਿਆਂ ਦੀ ਸਕਿਨ ਲਟਕ ਗਈ ਹੈ, ਮੁਰਝਾ ਗਈ ਹੈ, ਇੱਕ ਡੇਢ ਮਹੀਨੇ 'ਚ ਉਹਨਾਂ ਨੂੰ ਰਿਜ਼ਲਟ ਆਉਣਾ ਸ਼ੁਰੂ ਹੋ ਜਾਏਗਾ, ਉਹਨਾਂ ਦੀ ਸਕਿਨ ਟਾਈਟ ਹੋ ਜਾਏਗੀ, ਕਿਉਂਕਿ ਇਹਦੇ 'ਚ ਨੈਚੁਰਲ ਕੋਲੇਜਨ ਹੈ। ਜਿੰਨਾ ਕੋਲੇਜਨ ਬੋਡੀ ਨੂੰ ਡੇਲੀ ਚਾਹੀਦਾ ਹੁੰਦਾ ਹੈ, ਉਨਾ ਇਹਦੇ 'ਚ ਅਵੇਲੇਬਲ ਹੈ।
ਓਕੇ।
ਇਹ ਤੇ ਹੋ ਗਿਆ ਸਕਿਨ ਨੂੰ ਟਾਈਟਨਿੰਗ ਵਾਸਤੇ। ਫਿਰ ਨਾਲੇ ਨਾਲੇ ਤੁਸੀਂ ਵਰਤੋਂ ਕਰਨੀ ਹੈ ਇਸ ਚੀਜ਼ਾਂ ਦੀ ਖਾਣ ਵਿੱਚ। ਬਦਾਮ ਹੈ, ਦਰਾਕਸ਼ਾ ਹੈ ਜਿਹਨੂੰ ਆਪਾਂ ਮੁਨੱਕਾ ਕਹਿ ਦਿੰਦੇ ਹਾਂ, ਮੁਨੱਕਾ ਹੈ, ਅੰਬਾ ਹਲਦੀ, ਦਾਲਚੀਨੀ, ਚੰਦਨ, ਇਹਦੀ ਵਰਤੋਂ ਕਰਨ ਲੱਗ ਜਾਓ।
ਮੁਨੱਕਾ, ਠੀਕ ਹੈ। ਠੀਕ ਹੈ। ਠੀਕ ਹੈ।
ਇਹਨਾਂ ਦਾ ਲੇਪ ਲਾਉਣ ਲੱਗ ਜਾਓ।
ਠੀਕ ਹੈ।
ਕੁਝ ਐਸੀ ਚੀਜ਼ਾਂ ਹੈ ਆਯੁਰਵੇਦ ਵਿੱਚ ਜਿੰਦੀ ਵਰਤੋਂ ਕਰੋ ਤੇ ਜਲਦੀ ਕੋਲੇਜਨ ਦੇ ਉੱਤੇ ਕੰਮ ਹੁੰਦਾ ਲਗਾਉਣ ਵਿੱਚ।
ਠੀਕ ਹੈ।
ਜਿਵੇਂ ਟਮਾਟਰ ਦਾ ਬੀਜ ਹੈ, ਅਸੀਂ ਨਾ ਉਸ ਚੀਜ਼ ਨਾਲ ਇਹ ਬਣਾਤਾ ਕੋਲੇਜਨ ਨੂੰ ਬਣਾਉਣ ਵਾਸਤੇ।
ਕੀ ਬਾਤ, ਕੀ ਬਾਤ ਹੈ।
ਹੁਣ ਦੇਖੋ, ਇਹਦੇ ਚ ਚੌਦਾਂ ਤਰ੍ਹਾਂ ਦੇ ਬੀਜ ਹੀ ਪਾਤੇ, ਬੀਜ ਦਾ ਤੇਲ ਪਾਤਾ ਇਹਦੇ ਚ।
ਠੀਕ ਹੈ।
ਐਵਾਕਾਡੋ ਹੁੰਦਾ, ਉਹਦਾ ਤੇਲ ਪਾ ਲਿਆ ਸੀ।
ਹੂੰ
ਅਖਰੋਟ ਹੈ, ਅਖਰੋਟ ਦਾ ਤੇਲ ਪਾਤਾ।
ਠੀਕ ਹੈ।
ਟਮਾਟਰ ਦੇ ਬੀਜ ਹੈ, ਉਹਦਾ ਤੇਲ ਪਾਤਾ। ਇਹ ਇਨ ਚੀਜ਼ਾਂ ਨਾਲ ਹੀ ਬਣੀ ਹੋਈ ਹੈ।
ਅੱਛਾ।
ਅਗਰ ਅਸੀਂ ਇਹਦੇ ਇੰਗਰੀਡੀਐਂਟ ਦੀ ਗੱਲ ਕਰੀਏ, ਸਭ ਤੋਂ ਜ਼ਿਆਦਾ ਇਹਦੇ ਚ ਹੈ ਮੁਲੱਠੀ।
ਠੀਕ ਹੈ।
ਮੁਲੱਠੀ ਜਦੋਂ ਅਸੀਂ ਪਾ ਦਿੰਨੇ ਆ, ਇਹ ਜਿਹੜੇ ਡਾਰਕ ਸਰਕਲ ਹੈ ਅੱਖਾਂ ਦੇ ਥੱਲੇ, ਜਿਹੜੇ ਕੰਪਿਊਟਰ ਕਰਕੇ ਜਾਂ ਲੇਡੀਜ਼ ਨੂੰ ਆ ਜਾਂਦੇ ਆ, ਇੱਥੇ ਛਾਈਆਂ ਪੈ ਜਾਂਦੀਆਂ ਜਾਂ ਕੋਈ ਐਸਾ ਨਿਸ਼ਾਨ ਜਿਹੜਾ ਨਹੀਂ ਮਿਟ ਰਿਹਾ, ਉਹਦੇ ਤੇ ਰੈਗੂਲਰ ਲਗਾਉਣਾ ਸ਼ੁਰੂ ਕਰ ਦੋ, ਇਹ ਤਾਂ ਬਹੁਤ ਜ਼ਬਰਦਸਤ ਰਿਜ਼ਲਟ।
ਹਾਂਜੀ ਹਾਂਜੀ ਹਾਂਜੀ। ਸਾਰੇ ਕਮਰੇ 'ਚ ਦੀ ਫ੍ਰੈਗਨੈਂਸ ਹੋ ਗਈ।
ਮੈਂ ਕਹਿੰਦਾ ਜੀ ਅਠਾਰਾਂ ਚੀਜ਼ਾਂ ਪਾਈਆਂ, ਅਠਾਰਾਂ ਦੀ ਅਠਾਰਾਂ ਚੀਜ਼ਾਂ ਇੱਥੇ ਲਿਖੀਆਂ।
ਅੱਛਾ।
ਸਭ ਤੋਂ ਪਹਿਲੀ ਚੀਜ਼ ਹੀ ਲਿਖੀ ਹੈ ਮੁਲੱਠੀ, ਫਿਰ ਬਦਾਮ ਲਿਖਿਆ, ਫਿਰ ਪਿਸਤਾ ਲਿਖਿਆ, ਚੰਦਨ ਲਿਖਿਆ, ਪਿਸਤਾ ਵੀ ਪਾਇਆ।
ਠੀਕ। ਓਕੇ। ਓਕੇ।
ਉਹ ਇਹ ਚੀਜ਼ਾਂ ਖਾਂਦੇ ਆ ਤੇ ਉਹ ਦੇਸੀ ਘਿਓ ਲਾ ਲੈਂਦੇ ਆ ਰਾਤ ਨੂੰ।
ਦੇਸੀ ਘਿਓ?
ਦੇਸੀ ਘਿਓ ਮਲਦੇ ਆ, ਰੋਟੀ ਬਣਾਉਂਦੇ ਆ, ਜਦੋਂ ਰੋਟੀਆਂ ਰੂਟੀਆਂ ਬਣ ਜਾਂਦੀਆਂ, ਘਿਓ ਘਿਓ ਲੱਗ ਜਾਂਦਾ, ਉਸ ਤੋਂ ਬਾਅਦ ਹੱਥ ਤੇ ਘਿਓ ਲੱਗਿਆ ਰਹਿ ਜਾਂਦਾ, ਉਹ ਰਗੜ ਕੇ ਤੇ ਮੂੰਹ ਤੇ ਲਾ ਲੈਂਦੇ ਆ।
ਹੂੰ।
ਉਹ ਰੈਗੂਲਰ ਸਕਿਨ ਨੂੰ ਨਰਿਸ਼ ਕਰਦੇ ਰਹਿੰਦੇ ਆ।
ਠੀਕ ਹੈ।
ਉਹਦੇ ਵਾਸਤੇ ਅਸੀਂ ਕੀ ਕੀਤਾ, ਰੈਗੂਲਰ ਤੁਹਾਡੇ ਚਿਹਰੇ ਤੇ ਗਲੋ ਰਹੇ, ਸਾਰੀ ਚੀਜ਼ਾਂ ਦੂਰ ਹੋ ਜਾਣਾ, ਛਾਈਆਂ, ਕੀਲ ਮੁਹਾਸੇ, ਉਹਦੇ ਵਾਸਤੇ ਹੈ ਕੁਮਕੁਮ ਤੇਲ। ਕੁਮਕੁਮ ਕਹਿੰਦੇ ਆ ਕੇਸਰ ਨੂੰ।
ਓਕੇ।
ਵਰਡ ਜਿਹੜਾ ਕੁਮਕੁਮ ਹੈ ਉਹਦਾ ਮਤਲਬ ਹੈ ਕੇਸਰ।
ਕੇਸਰ, ਜੀ ਜੀ।
ਜਿਹੜਾ ਕਸ਼ਮੀਰੀ ਕੇਸਰ ਹੈ, ਅਫਗਾਨਿਸਤਾਨ ਦਾ ਕੇਸਰ ਹੈ। ਇਹ ਬੜੇ ਜਿੰਨੇ ਹਾਈਟ ਦੇ ਕੇਸਰ ਹੈ, ਇਹ ਬੜੇ ਵਧੀਆ ਹੈ।
ਜੀ ਜੀ ਕੀ ਬਾਤ।
ਦੇਖੋ, ਇਹ ਇਹਦੇ ਜਿਹੜਾ ਤੁਸੀਂ ਦੇਖ ਰਹੇ ਹੋ ਨਾ ਵਿੱਚੇ, ਇਹ ਸਭ ਕੇਸਰ ਹੈ।
ਹਾਂਜੀ।
ਇਹ ਦੇਖੋ, ਇਹ ਇਹ ਮੈਂ ਕੱਢਤਾ, ਮੈਂ ਇਹਨੂੰ ਹਿਲਾ ਹੱਥ ਤੇ ਹੀ ਦਿਖਾਉਂਦੇ ਆ, ਕੇਸਰ ਵਿੱਚ ਆਊਗਾ।
ਅੱਛਾ, ਮੇਰੇ ਹੱਥ ਹੱਥ ਹੀ ਦਿਖਾ ਦਿਓ ਜੀ ਮੈਨੂੰ। ਕੇਸਰ ਵਿੱਚ ਆਊਗਾ ਜੀ ਇਹਦੇ।
ਇਹ ਦੇਖੋ, ਇਹਦੇ ਨਾਲ ਗੁਲਾਬ ਜਲ ਨਾਲ ਮੂੰਹ ਸਾਫ਼ ਕੀਤਾ।
ਠੀਕ ਹੈ।
ਉਸ ਤੋਂ ਬਾਅਦ ਇੱਕ ਬੂੰਦ ਕੇਸਰ ਦੀ ਇਹ ਲਗਾ ਕੇ ਕੁਮਕੁਮਾ ਦੀ ਤੇਲ ਦੀ, ਤੇ ਰਾਤ ਨੂੰ ਸੋ ਜਾਓ।
ਠੀਕ।
ਲਗਾਤਾਰ ਪੰਦਰਾਂ ਦਿਨ ਐਵੇਂ ਕਰਨ ਲੱਗ ਜਾਓ ਤੁਸੀਂ।
ਜੀ ਜੀ।
ਸੋਲ੍ਹਵੇਂ ਦਿਨ ਆਂਢੀ ਗੁਆਂਢੀ ਪੁੱਛਣ ਲੱਗ ਜਾਣਗੇ, ਭੈਣੇ ਕੀ ਲਾਉਣ ਲੱਗ ਗਈ ਐ?
ਨਹੀਂ, ਇਹ ਕਰੀਮ ਲਗਾਉਣ ਤੋਂ ਬਾਅਦ ਚਿਹਰਾ ਬੜਾ ਰਿਲੈਕਸ ਹੋ ਗਿਆ। ਧੁੱਪੇ ਆਏ ਸੀ ਅਸੀਂ, ਧੁੱਪੇ ਆਉਂਦੇ ਬੜਾ ਰਿਲੈਕਸ ਫੀਲ ਹੋ ਰਿਹਾ।
ਕੂਲੈਂਟ ਇਫੈਕਟ ਹੈ ਨਾ, ਮੁਲੱਠੀ ਹੈ, ਕੂਲ ਇਫੈਕਟ ਹੈ, ਬਦਾਮ ਹੈ, ਪਿਸਤਾ ਹੈ, ਚੰਦਨ ਹੈ, ਕੂਲ ਕੂਲਿੰਗ ਦਿੰਦਾ ਨਾ ਸਕਿਨ ਨੂੰ।
ਓਕੇ। ਹੂੰ ਹੂੰ। ਠੀਕ ਹੈ।
ਜਦੋਂ ਸਕਿਨ ਨੂੰ ਹਵਾ ਮਿਲੇਗੀ, ਪੋਰਸ ਓਪਨ ਹੋਣਗੇ, ਉਹ ਆਪਣੇ ਆਪ ਜਦੋਂ ਏਅਰ ਜਾਏਗੀ ਤੇ ਸਭ ਕੁਝ ਠੰਡਾ।
ਕਾਫੀ ਰਿਲੈਕਸ ਹੋ ਰਿਹਾ।
ਯੈਸ, ਇਹ ਤਾਂ ਬੜੀ ਇਫੈਕਟਿਵ ਕਰੀਮਸ ਹੈ, ਬੜਾ ਇਫੈਕਟਿਵ ਕੁਮਕੁਮ ਤੇਲ ਹੈ ਉਹਦੇ ਵਾਸਤੇ ਹੈ। ਦੇਖੋ, ਜੇ ਤੇ ਘਰੇਲੂ ਨੁਸਖਾ ਯੂਜ਼ ਕਰਨਾ ਹੈ, ਫਿਰ ਤੇ ਘਰੇਲੂ ਨੁਸਖੇ 'ਚ ਤੁਸੀਂ ਵੇਸਣ ਲਓ, ਵੇਸਣ ਵਿੱਚ ਥੋੜਾ ਜਿਹਾ ਗੁਲਾਬ ਜਲ ਪਾਓ, ਉਹਦੇ ਨਾਲ ਮੂੰਹ ਨੂੰ ਧੋ ਲਓ।
ਹਾਂਜੀ। ਠੀਕ ਹੈ।
ਇੱਕ ਤੇ ਹਾਂ, ਹਲਕਾ ਹਲਕਾ ਬੇਸਨ ਬਿਲਕੁਲ ਬਰੀਕ ਲੈਣਾ ਹੈ।
ਠੀਕ ਹੈ, ਹਲਕਾ ਹਲਕਾ।
ਤੁਸੀਂ ਤ੍ਰਿਫਲਾ ਵੀ ਲੈ ਸਕਦੇ ਹੋ।
ਓਕੇ।
ਤੁਸੀਂ ਜਿਹੜਾ ਆਪਣਾ ਸੰਤਰਾ ਹੁੰਦਾ, ਸੰਤਰੇ ਦਾ ਛਿਲਕਾ ਸੁਕਾ ਲਓ, ਉਹਦਾ ਪਾਊਡਰ ਬਣਾ ਲਓ, ਉਹ ਪਾਊਡਰ ਲੈ ਸਕਦੇ ਹੋ।
ਠੀਕ ਹੈ।
ਉਹਦੇ 'ਚ ਵੀ ਗੁਲਾਬ ਜਲ ਮਿਲਾ ਕੇ ਉਹਨੂੰ ਲਗਾ ਸਕਦੇ ਹੋ ਚਿਹਰੇ ਦੇ ਉੱਤੇ। ਉਹਦੇ ਨਾਲ ਪੋਰਸ ਇਮੀਡੀਏਟਲੀ ਓਪਨ ਹੋ ਜਾਣਗੇ।
ਠੀਕ ਹੈ।
ਇੱਕ ਤੇ ਇਹ ਘਰੇਲੂ ਨੁਸਖਾ ਹੈ ਜਿਹਨੂੰ ਤੁਸੀਂ ਵਰਤ ਸਕਦੇ ਹੋ। ਅਗਰ ਤੁਸੀਂ ਚਾਹੁੰਦੇ ਹੋ ਵੀ ਇਨਸਟੈਂਟ ਰਿਜ਼ਲਟ ਚਾਹੀਦਾ ਹੈ, ਸਾਰੀ ਚੀਜ਼ਾਂ ਕਿਸੇ ਚੀਜ਼ ਵਿੱਚ ਹੋਣ, ਫਿਰ ਕਲੀਨਜ਼ਰ ਹੈ। ਇਹ ਨੈਚੁਰਲ ਹਰਬਸ ਹਰਬਸ ਦੇ ਨਾਲ ਬਣਿਆ ਹੋਇਆ ਹੈ।
ਓਕੇ। ਕੋਈ ਕੈਮੀਕਲ ਨਹੀਂ ਹੈ।
ਹੰਡਰਡ ਪਰਸੈਂਟ ਗਾਰੰਟੀ ਹੈ ਇਹਦੀ, ਕੋਈ ਕੈਮੀਕਲ ਨਹੀਂ ਹੈ ਇਹਦੇ 'ਚ। ਹੰਡਰਡ ਪਰਸੈਂਟ ਵੀਗਨ ਹੈ, ਆਯੁਰਵੇਦਾ ਦੇ ਨਾਲ ਬਣਿਆ ਹੋਇਆ ਹੈ, ਗਲੂਟਨ ਫ੍ਰੀ ਹੈ।
ਓਕੇ।
ਗਲੂਟਨ ਵੀ ਨਹੀਂ ਹੈ, ਕਿਸੇ ਨੂੰ ਗਲੂਟਨ ਨਾਲ ਐਲਰਜੀ ਹੋਏ ਉਹ ਵੀ ਵਰਤ ਸਕਦਾ ਇਹਨੂੰ।
ਜੀ ਜੀ। ਓਕੇ।
ਇਹਨੂੰ ਜਦੋਂ ਤੁਸੀਂ ਫੇਸ ਕਲੀਨ ਕਰਦੇ ਹੋ, ਇਹਦੇ ਨਾਲ ਇਮੀਡੀਏਟਲੀ ਰਿਜ਼ਲਟ ਦਿੰਦਾ ਹੈ। ਫੇਸ ਕਲੀਨ ਕਰਨ ਤੋਂ ਬਾਅਦ ਤੁਸੀਂ ਤੇਲ ਲਗਾ ਲਓ। ਮੈਂ ਕਹਿੰਦਾ ਪੰਦਰਵੇਂ ਸੋਲ੍ਹਵੇਂ ਦਿਨ ਤੇ ਗੁਆਂਢੀ ਤੁਹਾਡੇ ਘਰ ਆ ਕੇ ਬਾਥਰੂਮ ਚੈੱਕ ਕਰਨ ਲੱਗ ਜਾਣਗੇ, ਕਿਹੜਾ ਸਾਬਣ ਲਾਉਂਦੇ ਹੋ ਤੇ ਕਿਹੜੀ ਕਰੀਮ ਲਾ ਰਹੇ ਹੋ ਤੁਸੀਂ। ਦੇਖੋ, ਪੁਰਾਣੇ ਟਾਈਮ ਵਿੱਚ ਕੀ ਹੁੰਦਾ ਸੀ, ਨਹਾਉਣ ਵਾਸਤੇ ਜਿਹੜਾ ਬੰਦਾ ਜਾਂਦਾ ਸੀ ਨਾ, ਇੱਕ ਕਟੋਰੀ ਵਿੱਚ ਤੇਲ ਲੈ ਕੇ ਜਾਂਦਾ ਸੀ।
ਠੀਕ।
ਉਹਨੇ ਕੋਈ ਪੀਣਾ ਥੋੜੀ ਹੈ।
ਠੀਕ ਹੈ।
ਸਭ ਤੋਂ ਪਹਿਲੇ ਉਹ ਕੀ ਕਰਦਾ ਸੀ? ਸਰੋਂ ਦਾ ਤੇਲ ਸਰੀਰ ਦੇ ਉੱਤੇ ਮਲਦਾ ਸੀ।
ਠੀਕ ਹੈ।
ਦੋ ਚਾਰ ਪੰਜ ਮਿੰਟ ਮਲ ਕੇ ਸਰੀਰ ਨੂੰ ਛੱਡ ਦਿੰਦਾ ਸੀ ਵੀ ਤੇਲ ਰਚ ਕੇ। ਫਿਰ ਉਸ ਤੋਂ ਬਾਅਦ ਉਹਦੇ ਉੱਤੇ ਪਾਊਡਰ ਲੱਗਦਾ ਹੈ। ਪਾਊਡਰ ਕਿਹੜਾ ਲਗਾਉਣਾ ਚਾਹੀਦਾ? ਤ੍ਰਿਫਲਾ, ਵੇਸਣ, ਇਹਦਾ ਲੇਪ ਕਰੋ।
ਓਕੇ। ਓਕੇ।
ਸਭ ਤੋਂ ਪਹਿਲੇ ਤੇਲ ਲਾਓ ਬੋਡੀ ਦੇ ਉੱਤੇ, ਫਿਰ ਪਾਊਡਰ ਵਿੱਚ ਲਓ, ਵੇਸਣ ਲੈ ਲਓ, ਤ੍ਰਿਫਲੇ ਦਾ ਪਾਊਡਰ ਲੈ ਲਓ, ਤ੍ਰਿਕਟੂ ਦਾ ਪਾਊਡਰ ਲੈ ਲਓ।
ਠੀਕ ਹੈ।
ਤ੍ਰਿਫਲਾ ਹੁੰਦਾ ਹੈ ਹਰੜ, ਬੇੜਾ, ਆਂਵਲਾ।
ਠੀਕ ਹੈ ਜੀ।
ਤ੍ਰਿਕਟੂ ਹੁੰਦਾ ਸੌਂਠ, ਮਰੀਚ, ਪਿਪਲੀ।
ਠੀਕ ਹੈ।
ਸੌ ਗ੍ਰਾਮ ਤ੍ਰਿਫਲਾ ਬਾਜ਼ਾਰ ਤੋਂ ਲੈ ਆਓ, ਪੱਚੀ ਗ੍ਰਾਮ ਤੁਸੀਂ ਲਿਆਓ ਤ੍ਰਿਕਟੂ।
ਠੀਕ ਹੈ।
ਸੁੰਢ, ਮਿਰਚ, ਪਿਪਲੀ, ਤ੍ਰਿਕਟੂ ਆ ਗਿਆ। ਪੱਚੀ ਗ੍ਰਾਮ ਵਿੱਚ ਉਹਦੇ ਚ ਪਾਣਾ ਤੁਸੀਂ ਪੁਸ਼ਕਰ ਮੂਲ ਦਾ ਪਾਊਡਰ।
ਠੀਕ ਹੈ।
ਤਿੰਨੋਂ ਚੀਜ਼ਾਂ ਮਿਕਸ ਕਰਕੇ ਘਰੇ ਰੱਖ ਲਓ। ਉਹ ਪਾਊਡਰ ਨੂੰ ਮਲੋ ਸਰੀਰ ਦੇ ਉੱਤੇ, ਤੁਹਾਡੇ ਸਾਰੇ ਪੋਰ ਖੋਲ ਦੇਗਾ।
ਕੀ ਬਾਤ ਹੈ!
ਬਿਲਕੁਲ। ਉਸ ਤੋਂ ਬਾਅਦ ਪਾਣੀ ਪਾ ਕੇ ਉਹਨੂੰ ਉਤਾਰ ਦਿਓ, ਉਹ ਸਾਬਣ ਹੈ।
ਕੀ ਬਾਤ ਹੈ, ਕੀ ਬਾਤ!
ਔਰ ਇੱਕ ਦਿਨ ਨਹਾ ਕੇ ਦੇਖੋ ਮੇਰੇ ਕਰਕੇ।
ਕੀ ਬਾਤ ਹੈ!
ਤੁਸੀਂ ਮੇਰੀ ਵੀਡੀਓ ਸੁਣਦੇ ਹੋ, ਬੜਾ ਲਾਈਕ ਕਰਦੇ ਹੋ, ਇਹ ਫਾਰਮੂਲਾ ਇੱਕ ਦਿਨ ਜ਼ਰੂਰ ਵਰਤੋਂ ਕਰੋ। ਮੈਂ ਖੁੱਲ ਕੇ ਦੁਬਾਰਾ ਦੱਸ ਦੇਣਾ ਤੇ ਮੈਨੂੰ ਕਮੈਂਟ ਜ਼ਰੂਰ ਦੱਸਿਆ ਜੇ, ਬਲਕਿ ਮੇਰੀ ਬਜਾਏ ਫਰੂਕੀ ਜੀ ਨੂੰ ਦੱਸਿਆ ਜੇ, ਇਹਨਾਂ ਨੂੰ ਪਤਾ ਲੱਗੇ ਵੀ ਫਾਰਮੂਲਾ ਕਿੰਨਾ ਕਾਰਗਰ ਹੈ। ਤੁਸੀਂ ਸਰੋਂ ਦਾ ਤੇਲ ਲੈ ਲਓ। ਇਹ ਕੰਮ ਕਰਨਾ ਆਪਾਂ ਇਤਵਾਰ ਨੂੰ, ਖੁੱਲਾ ਟਾਈਮ ਹੁੰਦਾ ਹੈ।
ਠੀਕ ਹੈ।
ਇੱਕ ਕਟੋਰੀ ਸਰੋਂ ਦਾ ਤੇਲ ਲਓ, ਉਹਨੂੰ ਆਪਣੇ ਸਰੀਰ ਦੇ ਉੱਤੇ ਚੰਗੀ ਤਰ੍ਹਾਂ ਮਾਲਿਸ਼ ਕਰੋ। ਬਾਜ਼ਾਰ ਤੋਂ ਤ੍ਰਿਫਲਾ ਲਿਆਓ ਚੰਗੀ ਕੁਆਲਿਟੀ ਦਾ, ਸੌ ਗ੍ਰਾਮ ਤ੍ਰਿਫਲਾ।
ਨਹੀਂ, ਤੁਹਾਡੇ ਕੋਲ ਹੈ ਜੀ ਤ੍ਰਿਫਲਾ?
ਸਾਡੇ ਕੋਲ ਤ੍ਰਿਫਲਾ ਹੈ, ਤ੍ਰਿਕਟੂ ਹੈ, ਪੁਸ਼ਕਰ ਮੂਲ ਹੈ, ਸਰੋਂ ਦਾ ਤੇਲ ਹੈ, ਸਾਰੀ। ਜਦੋਂ ਆਯੁਰਵੇਦ ਦਾ ਕੰਮ ਹੈ ਤੇ ਇਹ ਚੀਜ਼ਾਂ ਦੇਣੀਆਂ ਪੈਂਦੀਆਂ ਮਰੀਜ਼ ਨੂੰ।
ਠੀਕ ਹੈ।
ਤ੍ਰਿਫਲਾ ਪਾਊਡਰ ਸੌ ਗ੍ਰਾਮ, ਪੰਜਾਹ ਗ੍ਰਾਮ ਲਗਭਗ ਇਹਦੇ ਚ ਆਪਣਾ ਤ੍ਰਿਕਟੂ ਉਹਦਾ ਪਾਊਡਰ, ਪੱਚੀ ਗ੍ਰਾਮ ਇਹਦੇ ਚ ਪਾ ਲਓ ਪੁਸ਼ਕਰ ਮੂਲ ਦਾ ਪਾਊਡਰ।
ਠੀਕ ਹੈ।
ਇੱਕ ਮਿਕਸਚਰ ਬਣ ਗਿਆ ਇੱਕ ਸੌ ਪਚੱਤਰ ਗ੍ਰਾਮ ਦੇ ਨੇੜੇ ਤੇੜੇ।
ਠੀਕ ਹੈ।
ਇਹਦੇ ਚੋਂ ਥੋੜਾ ਜਿਹਾ ਪਾਊਡਰ ਕਟੋਰੀ ਚ ਲੈ ਜਾਓ, ਤੇਲ ਲਾਉਣ ਤੋਂ ਬਾਅਦ ਉਹਨੂੰ ਰਗੜ ਕੇ ਲਾਣਾ ਹੈ ਸਰੀਰ ਦੇ ਉੱਤੇ। ਲਾਣਾ ਉੱਪਰਲੇ ਪਾਸੇ, ਜਿਵੇਂ ਆਪਣੇ ਇਹ ਵਾਲ ਥੱਲੇ ਨੂੰ ਹੈ ਨਾ, ਪੁੱਠੇ ਪਾਸੇ ਕਰਕੇ ਸਾਰੇ ਸਰੀਰ ਦੇ ਉੱਤੇ ਲਾ ਲਓ ਚੰਗੀ ਤਰ੍ਹਾਂ, ਇੱਕ ਵਾਰੀ ਸਰੀਰ ਨੂੰ ਰਗੜ ਲਓ।
ਹਾਂਜੀ। ਠੀਕ ਹੈ।
ਠੀਕ, ਪੰਜ ਮਿੰਟ ਇਹਨੂੰ ਲੱਗਿਆ ਰਹਿਣ ਦਿਓ।
ਠੀਕ ਹੈ।
ਪੰਜ ਮਿੰਟ ਬਾਅਦ ਆਪਣਾ ਨਾਰਮਲ ਪਾਣੀ ਦੇ ਨਾਲ ਨਹਾ ਲਓ।
ਠੀਕ ਹੈ।
ਸਾਰਾ ਦਿਨ ਦੇਖੋ ਕਿਦਾਂ ਦਾ ਟੱਪਦਾ।
ਕੀ ਬਾਤ ਹੈ!
ਔਰ ਫਿਰ ਕਮੈਂਟ ਕਰਕੇ ਦੱਸੋ ਵੀ ਇਹ ਕਿੱਦਾਂ ਦਾ ਰਿਹਾ। ਹਾਰਟ ਬੰਦ ਹੋ ਗਿਆ, ਕਿਉਂ ਬੰਦ ਹੋਇਆ? ਕੋਲੇਸਟ੍ਰੋਲ ਜੰਮ ਗਿਆ। ਖੋਲਣ ਵਾਸਤੇ ਦਵਾਈ ਦਿੰਦੇ ਆ, ਉਹ ਕੀ ਕਰਦਾ? ਕੋਲੇਸਟ੍ਰੋਲ ਹਟਾਉਂਦਾ ਹੈ। ਜਿਹੜੀ ਤੁਸੀਂ ਕਰੀਮ ਲਾਈ ਹੈ, ਇਹ ਕੀ ਕਰ ਰਹੀ ਹੈ? ਜਿਹੜੇ ਪੋਰਸ ਇਹ ਚੀਜ਼ਾਂ ਫਸ ਗਈਆਂ, ਜਿਹੜੇ ਪੋਰਸ ਹੈ, ਉਹਨਾਂ ਨੂੰ ਕੂਲਿੰਗ ਇਫੈਕਟ ਦਿੰਦੀ ਹੈ, ਉਹਨਾਂ ਨੂੰ ਬਾਹਰ ਕੱਢਦੀ ਹੈ, ਇਮੀਡੀਏਟਲੀ ਰਿਲੀਫ ਮਿਲਦਾ ਹੈ।
ਠੀਕ ਹੈ।
ਇਹ ਚੀਜ਼ਾਂ ਨੈਚੁਰਲ ਹੈ, ਨੈਚੁਰਲ ਰਿਲੀਫ ਦਿੰਦੀਆਂ। ਤੁਸੀਂ ਜੋ ਵੀ ਚੀਜ਼ ਫੇਸ ਵਾਸਤੇ ਵਰਤ ਰਹੇ ਹੋ, ਮੇਰਾ ਫਿਰ ਇੱਕ ਹੀ ਸਬਮਿਸ਼ਨ ਹੈ, ਦੁਬਾਰਾ ਮੈਂ ਦੱਸਣ ਲੱਗਾ, ਉਹ ਚੀਜ਼ ਵਰਤੋ ਜਿਹੜੀ ਖਾ ਸਕਦੇ ਹੋ।
ਹੂੰ। ਕੀ
ਅਦਰਵਾਈਜ਼ ਕੋਈ ਵੀ ਚੀਜ਼ ਵਰਤਣ ਦੀ ਲੋੜ ਨਹੀਂ ਹੈ।